ਕੀ ਲਾਈ ਹੀ ਬਾਜੀ ਇੱਥੇ ਹਾਂ ਮੈਂ ਬਾਰੀ ਤੇ ਬੈਨ ਲਗਾ ਗੱਡੀ ਬੜੀ ਤੇਜ਼ ਆਈ ਇਧਰੋਂ ਨਾਲ ਹੀ ਮੈਨੂੰ ਧੂਕੇ ਲੈ ਆਈ ਤੇ ਥੱਲੇ ਤੇ ਦਿੱਤਾ ਗੱਡੀ ਮੇਰੀ ਇੱਥੇ ਸਾਈਡ ਤੇ ਤੋੜ ਕੇ ਤੇ ਸਾਰੀ ਡੇਢੀ ਕਰਤੀ ਗੱਡੀ ਸਾਰੀ ਮੇਰੀ ਇਹਨਾਂ ਤੋੜ ਦਿੱਤੀ ਮੇਰੀ ਗੱਡੀ ਸਾਈਡ ਤੇ ਲੱਗਾ ਹੀ ਮੇਰਾ ਇੱਥੇ ਹਾਂਜੀ ਮੈਂ ਇੱਥੇ ਨੰਬਰ ਤੇ ਲਾਈ ਗੱਡੀ ਮੈਂ ਆਟ ਮੇਰੇ ਤੇ ਆ ਗਿਟਾ ਉਹਨੇ ਥੱਲੇ ਤੇ ਰਗੜਾ ਰੁਗੜਾ ਲੱਕੀਆਂ ਮੇਰੇ ਇਹਨੇ ਤੇ ਆਈ ਹੈ ਬੜੀ ਤੇਜ਼ ਹੈ ਤੇ ਮੈਂ ਬੈਨ ਲਗਾਵਾ ਉਹਨਾਂ ਨੇ ਆਵਾਜ਼ ਦਿੱਤੀ ਟਾਈਮ ਹੋ ਗਿਆ ਇਹ ਗੱਡੀ ਬੜੀ ਤੇਜ਼ ਆਈ ਤੇ ਨੇ ਨਾਲ ਹੀ ਧੂੱਕੇ ਲੈਣ ਦਾ ਵੇਖਿਆ ਹੀ ਨਹੀਂ ਬੜੀ ਤੇਜ਼ ਗੱਡੀ ਸਪੀਡ ਤੇ ਸੀ ਉਹ ਲੇਡੀ ਚਲਾਉਂਦੇ ਸੀ ਸਵਾਰ ਨਾਲ ਉਹਨੇ ਧੂੱਕੇ ਇੱਥੇ ਲੈਣ ਦੀ ਨਾਲ ਹੀ ਨਾਲ ਹੀ ਮੈਨੂੰ ਥੱਲੇ ਦੇ ਦਿੱਤਾ ਇਹਨੇ ਮੇਰਾ ਨੁਕਸਾਨ ਤੇ ਭਾਵੇਂ ਤੇ ਮੇਰਾ ਵੀ ਆ ਕਰਨੇ ਲਾ ਦੇ ਤੁਝਾ ਜਰਾ ਜੀ ਮੈਂ ਨਾ ਕਨਵਰ ਚੌਂਕ ਛਪਣਾ ਜਿਹੜਾ ਜੁਨੀ ਚ ਬੈਠਾ ਸੀ ਮੈਨੂੰ ਫੋਨ ਆਇਆ ਵੀ ਮੇਰੇ ਦੀ ਗੱਡੀ ਵੱਜ ਗਈ ਆ ਉਸ ਵੇਲੇ ਮੈਂ ਇੱਥੇ ਆਇਆ ਤੇ ਮੈਂ ਇੱਥੇ ਆਣ ਕੇ ਵੇਖਿਆ ਵੀ ਮੈਡਮ ਗੱਡੀ ਚਲਾ ਰਹੇ ਫੋਨ ਤੇ ਲੱਗੇ ਹੀਗੇ ਮੈਨੂੰ ਦੱਸਿਆ ਨੇ ਤੇ ਉਹਨਾਂ ਕੋ ਗੱਡੀ ਸਾਂਭੀ ਨਹੀਂ ਗਈ ਉਹਨਾਂ ਪਿਛੋਂ ਮੇਰੇ ਦੀ ਗੱਡੀ ਦੇ ਵਿੱਚ ਜਿੱਦ ਵਰਕੇ ਮੁੜੇ ਦੀ ਲਾਟੋਂ ਤੇ ਛੱਲਿਆ ਗੱਡੀ ਨਾਲ ਲੜ ਗਈ ਹੈ ਉਹਦੇ ਚੋਟਾਂ ਲੱਗੀਆਂ ਨੇ ਗੱਡੀ ਦਾ ਨੁਕਸਾਨ ਹੋ ਗਿਆ ਵਾ ਅਸੀਂ ਤਾਂ ਕੁਝ ਨਹੀਂ ਕਹਿ ਰਹੇ ਅਸੀਂ ਸਿਰਫ ਕਹਿ ਰਹੇ ਹਾਂ ਕਿ ਜੋਨ ਅਧਾਰ ਜਾਨਾ ਵਾ ਉਹ ਦੇ ਦਿਓ ਕੋਈ ਗੱਲ ਨਹੀਂ ਬਾਕੀ ਕੋਈ ਗੱਲ ਹੀ ਮੁੜਾ ਵੀ ਨਹੀਂ ਗੱਲ ਕਰਦਾ ਕੋਈ ਨਹੀਂ ਗੱਲ ਕਰਦਾ ਮੁੜੇ ਦਾ ਇਲਾਜ ਕਰਾ ਦਿਓ ਤੇ ਗੱਡੀ ਦਾ ਜਾਨਾ ਜਦੋਂ ਬਸ ਕੋਈ ਗੱਲ ਨਹੀਂ ਬਾਕੀ ਜੀ ਜੀ ਤੁਹਾਨੂੰ ਵੇਖੋ ਐਕਸਟਰਾ ਕਰਾ ਕੇ ਜਾਂ ਕੁਝ ਕਰਾ ਕੇ ਮੇਰੇ ਪਤਾ ਲੱਗੇਗਾ ਨੁਕਸਾਨ ਵੇਖੋ ਜੀ ਗੱਡੀ ਦਾ ਵਾ ਮਤਲਬ ਘੱਟੋ ਘਾਟੇ 7-8000 ਦਾ ਨੁਕਸਾਨ ਹੈਗਾ ਭਾਜੀ ਇਹ ਮੈਡਮ ਫੋਨ ਤੇ ਲੱਗੇ ਕਿ ਮੇਰੇ ਫਾਸਟ ਆ ਰਹੇ ਉਹਨਾਂ ਦਾ ਆਜ ਬਰਾਦਰ ਗੱਡੀ ਦਾ ਆਜ ਮਤਲਬ ਠੀਕ ਕਰਾ ਦੇ ਕੋਈ ਗੱਲ ਨਹੀਂ ਸਾਡੇ ਨਾਲ ਕਿਹੜੀ ਕਿਹੋ ਨਿੱਜੀ ਦਸ਼ਮੀਆਂ ਜੀ ਕੋਈ ਗੱਲ ਨਹੀਂ ਇਹੋ ਜੀ ਕੋਈ ਭਾਜ ਹਾਂ ਤੁਮੇ ਇਤਰਾਮ ਨਾਂ ਮੇਰਾ ਜੇ ਲੋੜ ਤੋਂ ਰਹਿ ਰਹੇ ਹਾਂ ਇਹ ਗੱਡੀ ਇਹਦੇ ਟੈਂਪੂ ਚ ਵੜ ਜੇ ਸਾਡਾ ਫੈਸਲਾ ਮੂਚਲੀ ਹੋ ਗਿਆ ਤੇ ਮੈਂ ਕਹਿੰਦਾ ਨੂੰ ਖਤਮ ਵੀ ਦੇ ਇਹ ਗੱਲ ਬਾਦੂ ਅੱਗੇ ਨਹੀਂ ਅਸੀਂ ਕੁਝ ਗੱਲ ਨਹੀਂ ਜੀ ਐਸਾ ਕੁਝ ਨਹੀਂ ਆ ਜਿਹੜੀ ਹੋਰੀ ਉਹ ਚਲਾ ਰਹੇ ਉਹ ਅਸੀਂ ਕੋਈ ਗੱਲ ਨਹੀਂ ਹੈ ਬਾਕੀ ਐਕਸੀਡੈਂਟ ਜਿਹੜੇ ਜਟੀਆਂ ਲਗਨੀ ਹੈ ਲਗਨੀ ਹੈ ਜੀ ਗਲਤੀ ਮੰਨ ਲਈ ਅਸੀਂ ਆਪ ਸਾਡੇ ਕੋਲ ਗਲਤੀ ਹੋਈ ਹੈ ਤੇ ਉਹਨੂੰ ਰਜਾਨਾ ਦੇ ਦਿੱਤਾ ਬੱਸ